Amritsar ਵਿਖੇ ਬੀਤੇ ਰੋਜ਼ ਵਾਪਰੀ ਇੱਕ ਘਟਨਾ ਦੀ ਅੱਜ ਚੁਫੇਰੇ ਨਿੰਦਾ ਹੋ ਰਹੀ ਹੈ। ਡਾਕਟਰ Bhim Rao Ambedkar ਦੇ ਬੁੱਤ ਨਾਲ ਛੇੜਛਾੜ ਕੀਤੀ ਗਈ, ਜਿਸ ਤੋਂ ਬਾਅਦ ਮੁੱਖ ਮੰਤਰੀ Bhagwant Maan ਦਾ ਬਿਆਨ ਵੀ ਸਾਹਮਣੇ ਆਇਆ, ਕਮਿਸ਼ਨਰੇਟ ਪੁਲਿਸ ਦਾ ਬਿਆਨ ਵੀ ਸਾਹਮਣੇ ਆਇਆ ਤੇ ਹੁਣ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਦਾ ਵੀ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਇਹ ਘਟਨਾ ਸੂਬੇ ਦੀ ਕਾਨੂੰਨ ਵਿਵਸਥਾ ਤੇ ਸਵਾਲ ਚੁੱਕ ਰਹੀ ਹੈ।
ਵਿਵੇਕ ਜੀ, ਜਿਸ ਦਿਨ ਅਸੀਂ ਡਾਕਟਰ ਇਹ ਛੱਬੀ ਜਨਵਰੀ ਗਣਤੰਤਰ ਦਿਵਸ ਮਨਾ ਰਹੇ ਹਾਂ, ਉਹਦੇ ਵਿੱਚ ਯੋਗਦਾਨ ਜਿਹੜਾ ਡਾਕਟਰ Bhim Rao Ambedkar ਸਾਹਿਬ ਦਾ ਬਹੁਤ ਵੱਡਾ। ਕਦੇ ਰਿਵਿਊ ਕੀਤਾ ਕਿ ਜਦੋਂ ਤੁਸੀਂ ਪੰਜ ਪੰਜ ਚਾਰ ਚਾਰ ਜ਼ਿਲ੍ਹਿਆਂ ਦੀਆਂ ਪੁਲਿਸ ਲਾ ਦਿੰਦੇ ਹੋ, ਉਹਨਾਂ ਥਾਣਿਆਂ ਦੇ ਵਿੱਚ ਕਦੇ ਕਦੇ ਤਾਂ ਮੁਨਸ਼ੀ ਬੈਠਾ ਹੀ ਰਹਿ ਜਾਂਦਾ ਹੈ, ਸੰਤਰੀ ਵੀ ਨਹੀਂ ਲੱਭਦਾ। ਸ਼ਕਲ ਸੂਰਤ ਤੋਂ ਉਹ ਸਿੱਖ ਨਜ਼ਰ ਆਉਂਦਾ ਹੈ ਤੇ ਉਦੋਂ ਬਾਅਦ ਇਹ ਘਟਨਾ ਕਰਕੇ ਕੁਝ ਲੋਕਾਂ ਨੇ ਫੜਿਆ, ਥੋੜ੍ਹੀ ਬਹੁਤੀ ਉਹਦੀ ਮੁਰੰਮਤ ਕੀਤੀ ਤੇ ਪੁਲਿਸ ਨੂੰ ਦੇ ਦਿੱਤੀ।
ਢਿੱਲੋਂ ਜੀ, Gaini Harpreet SIngh ਦਾ ਵੀ ਇਸ ਸੰਬੰਧ ਵਿੱਚ ਬਿਆਨ ਸਾਹਮਣੇ ਆਇਆ। ਉਹਨਾਂ ਵੱਲੋਂ ਵੀ ਕਿੱਥਾ ਕਿਹਾ ਗਿਆ ਕਿ ਪਿਛਲੇ ਦੋ ਸਾਲਾਂ ਵਿੱਚ ਅਜਿਹੀਆਂ ਘਟਨਾਵਾਂ ਲਗਾਤਾਰ ਵਾਪਰ ਰਹੀਆਂ ਨੇ, ਇਸ ਪਿੱਛੇ ਕੀ ਸਾਜ਼ਿਸ਼ ਹੈ, ਜਾਂਚ ਹੋਣੀ ਚਾਹੀਦੀ।
ਠੀਕ ਹੈ, ਉਹਨਾਂ ਨੇ ਉਹੀ ਗੱਲ ਕਹੀ ਹੈ। ਸਾਰੇ ਬੰਦੇ ਭਾਵੇਂ ਉਹ ਧਾਰਮਿਕ ਨੇ, ਰਾਜਨੀਤਿਕ ਨੇ, ਦੂਜੇ ਨੇ, ਇੱਕ ਇਹਨਾਂ ਦੇ ਬੀਜੇਪੀ ਦੇ ਆਗੂ ਵਿਜੇ ਸਾਂਪਲੇ ਨੂੰ ਛੱਡ ਕੇ, ਉਹਨਾਂ ਨੂੰ ਪਤਾ ਨਹੀਂ ਇੰਨਾ ਜਲਦੀ ਇਸ ਪਾਸੇ ਵੱਲ ਕਿਉਂ ਗਿਆ। ਤੇ ਕਈ ਰਾਜਸੀ ਆਗੂ ਆਪਣੇ ਆਪ ਹੀ ਸ਼ੱਕ ਪੈਦਾ ਕਰਦੇ ਆ ਕਿ ਕੌਣ ਹੋ ਸਕਦਾ ਇਹਦੇ ਪਿੱਛੇ। ਇਹ ਕੰਮ ਜਾਂਚ ਏਜੰਸੀਆਂ ਦਾ, ਉਹਨਾਂ ਨੇ ਵੇਖਣਾ ਹੈ।
ਢਿੱਲੋਂ ਜੀ, ਇੱਕ ਹੋਰ ਅਹਿਮ ਬਿਆਨ ਸ਼੍ਰੀ Akal Takht ਸਾਹਿਬ ਦੇ Jathedar ਗਿਆਨੀ ਰਘਬੀਰ ਸਿੰਘ ਵੱਲੋਂ ਅੱਜ ਦਿੱਤਾ ਗਿਆ। ਉਹਨਾਂ ਨੇ ਇੱਕ ਵਾਰ ਫਿਰ ਤੋਂ ਦੁਹਰਾਇਆ ਕਿ ਸੱਤ ਮੈਂਬਰੀ ਕਮੇਟੀ ਜਿਹੜੀ ਚੋਣ ਪ੍ਰਕਿਰਿਆ, ਜਿਹੜੀ ਚੋਣ ਭਰਤੀ ਮੁਹਿੰਮ ਹੈ, ਉਸ ਸੰਬੰਧ ਵਿੱਚ ਕਾਰਜਸ਼ੀਲ ਹੋਵੇ।
ਦੇਖੋ, ਮੈਂ ਅੱਜ ਵਾਲਾ ਬਿਆਨ Jathedar ਸਾਹਿਬ ਦਾ ਸੁਣਿਆ। ਉਹਨਾਂ ਨੇ ਜਦੋਂ ਪਿਛਲੀ ਮੀਟਿੰਗ ਦੇ ਵਿੱਚ ਵੀ ਕਿਹਾ ਸੀ ਕਿ ਸੱਤ ਮੈਂਬਰੀ ਕਮੇਟੀ ਕਾਇਮ ਹੈ, ਉਹਦੀ ਅਗਵਾਈ ਹੋਣੀ ਚਾਹੀਦੀ ਹੈ, ਪਰ ਭਰਤੀ ਮੁਹਿੰਮ ਦਾ ਸਵਾਗਤ ਹੈ।
ਰਾਜਧਾਨੀ ਦਿੱਲੀ ਵਿੱਚ ਵਿਧਾਨ ਸਭਾ ਚੋਣਾਂ ਲਈ ਸਿਆਸੀ ਪਾਰਾ ਜਿਹੜਾ ਲਗਾਤਾਰ ਸਿਖਰਾਂ ਵੱਲ ਵਧ ਰਿਹਾ ਹੈ। ਇਸ ਵਿਚਾਲੇ ਸੁਖਜਿੰਦਰ ਸਿੰਘ ਰੰਧਾਵਾ ਜਿਹੜੇ ਕਾਂਗਰਸ ਦੇ ਐਮਪੀ ਨੇ, ਉਹਨਾਂ ਨੂੰ ਵੱਡੀ ਜ਼ਿੰਮੇਵਾਰੀ ਸੌਂਪੀ ਗਈ ਹੈ। ਪਾਰਟੀ ਵੱਲੋਂ ਉਹਨਾਂ ਨੂੰ ਸੱਤ ਵਿਧਾਨ ਸਭਾ ਹਲਕਿਆਂ ਦਾ ਜਿਹੜਾ ਜ਼ਿੰਮਾ ਸੌਂਪਿਆ ਗਿਆ। Chandigarh ਨੂੰ City Beautiful ਵੀ ਕਿਹਾ ਜਾਂਦਾ ਹੈ, ਪਰ ਇਸ ਦੀ ਬਿਊਟੀ ਨੂੰ ਕੁਝ ਢਾਹ ਲੱਗੀ ਹੈ। ਇਹ ਅਸੀਂ ਨਹੀਂ ਕਹਿ ਰਹੇ, ਇੱਕ ਰਿਪੋਰਟ ਵਿੱਚ ਸਾਹਮਣੇ ਆਇਆ ਕਿ ਸਫਾਈ ਸਫਾਈ ਦੇ ਪੱਖੋਂ Chandigarh ਹੁਣ ਪਹਿਲਾਂ ਦੇ ਮੁਕਾਬਲੇ ਪਛੜ ਗਿਆ।
ਅਸੀਂ ਕਿਤਾਬਾਂ 'ਚ ਪੜ੍ਹਦੇ ਹੁੰਦੇ ਸੀ ਕਿ Chandigarh ਪੰਜਾਬ ਦਾ, ਹਾਂਜੀ, ਫੁੱਲਾਂ 'ਚੋਂ ਫੁੱਲ ਗੁਲਾਬ ਦਾ।
ਫਰੀਦਕੋਟ ਵਿਖੇ ਕੇਂਦਰੀ ਜੇਲ੍ਹ ਇੱਕ ਵਾਰ ਫਿਰ ਤੋਂ ਸੁਰਖੀਆਂ ਵਿੱਚ ਹੈ। ਪਹਿਲਾਂ ਵੀ ਕੇਂਦਰੀ ਜੇਲ੍ਹ ਸੁਰਖੀਆਂ ਵਿੱਚ ਰਹੀ ਹੈ। ਹੁਣ ਸੁਰਖੀਆਂ ਵਿੱਚ ਰਹਿਣ ਦਾ ਕਾਰਨ ਹੈ ਕਿ ਇੱਥੇ ਇੱਕ ਕੈਦੀ ਤੋਂ ਕਾਰਤੂਸ ਬਰਾਮਦ ਹੋਏ ਨੇ, ਜਿਸ ਤੋਂ ਬਾਅਦ ਜੇਲ੍ਹ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਤੇ ਸਵਾਲੀਆ ਨਿਸ਼ਾਨ ਖੜੇ ਹੋ ਗਏ।
ਇਹ ਜਾਣਕਾਰੀ ਦਿੱਤੀ ਆ ਉੱਥੋਂ ਦੇ ਜੇਲ੍ਹ ਨਿਗਰਾਨ ਨੇ। ਅਸੀਂ ਤਲਾਸ਼ੀ ਮੁਹਿੰਮ ਚਲਾਈ, ਇਸ ਕੈਦੀ ਕੋਲੋਂ ਤਿੰਨ ਕਾਰਤੂਸ ਮਿਲ ਗਏ। ਇਕੱਲੇ ਕਾਰਤੂਸ ਨੇ ਕੀ ਕਰਨੇ ਸੀ? ਇਹਦਾ ਮਤਲਬ ਜੇ ਡੂੰਘਾਈ ਨਾਲ ਉੱਥੇ ਤਲਾਸ਼ੀ ਹੋਰ ਕੀਤੀ ਜਾਵੇ, ਹੋ ਸਕਦਾ ਕੋਈ ਹਥਿਆਰ ਵੀ ਹੋਵੇ। ਜਾਣਕਾਰੀ ਇਹ ਹੈ, ਇਸ ਵਿਅਕਤੀ ਤੋਂ ਪਹਿਲਾਂ ਮੋਬਾਈਲ ਫੋਨ ਵੀ ਮਿਲੇ ਸੀ। ਜੇਲ੍ਹ ਸੁਪਰਡੈਂਟ, ਤੁਹਾਡੇ ਜੇਲ੍ਹ ਦੇ ਵਿੱਚ ਕੁਝ ਤੁਹਾਡੇ ਕਰਮਚਾਰੀਆਂ ਦੇ ਵਿੱਚ ਕਿਤੇ ਨਾ ਕਿਤੇ ਕਥਿਤ ਰੂਪ ਦੇ ਵਿੱਚ ਕਾਲੀਆਂ ਭੇਡਾਂ ਨੇ।
ਸਤਿ ਸ਼੍ਰੀ ਅਕਾਲ, ਇੱਕ ਮੇਰੀ ਵੀ ਸੁਣੋ ਪ੍ਰੋਗਰਾਮ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੈਂ ਹਾਂ ਵਿਵੇਕ ਸ਼ਰਮਾ। ਇਸ ਪ੍ਰੋਗਰਾਮ ਤਹਿਤ ਅਸੀਂ ਹੁਣ ਤੱਕ ਦੀਆਂ ਵੱਡੀਆਂ ਖਬਰਾਂ ਤੇ ਚਰਚਾ ਕਰਦੇ ਹਾਂ ਤੇ ਚਰਚਾ ਕਰਨ ਲਈ ਸਾਡੇ ਨਾਲ ਸਟੂਡੀਓ ਵਿੱਚ ਮੌਜੂਦ ਨੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਢਿੱਲੋਂ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਸ਼ੁਕਰੀਆ, ਮਿਹਰਬਾਨੀ ਵਿਵੇਕ ਜੀ।
ਜੀ, ਤੇ ਸ਼ੁਰੂਆਤ ਕਰਦੇ ਹਾਂ Amritsar ਵਿਖੇ ਬੀਤੇ ਰੋਜ਼ ਵਾਪਰੀ ਘਟਨਾ ਦੀ। ਅੱਜ ਚੁਫੇਰੇ ਨਿੰਦਾ ਹੋ ਰਹੀ ਹੈ। ਡਾਕਟਰ Bhim Rao Ambedkar ਦੇ ਬੁੱਤ ਨਾਲ ਛੇੜਛਾੜ ਕੀਤੀ ਗਈ, ਜਿਸ ਤੋਂ ਬਾਅਦ ਮੁੱਖ ਮੰਤਰੀ Bhagwant Maan ਦਾ ਬਿਆਨ ਵੀ ਸਾਹਮਣੇ ਆਇਆ, ਕਮਿਸ਼ਨਰੇਟ ਪੁਲਿਸ ਦਾ ਬਿਆਨ ਵੀ ਸਾਹਮਣੇ ਆਇਆ ਤੇ ਹੁਣ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਦਾ ਵੀ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਇਹ ਘਟਨਾ ਸੂਬੇ ਦੀ ਕਾਨੂੰਨ ਵਿਵਸਥਾ ਤੇ ਸਵਾਲ ਚੁੱਕ ਰਹੀ ਹੈ। ਅਪਰਾਧੀ Amritsar ਪੁਲਿਸ ਨੂੰ ਲਗਾਤਾਰ ਚੁਣੌਤੀ ਦੇ ਰਹੇ ਨੇ, ਬਾਵਜੂਦ ਇਸ ਦੇ ਕੋਈ ਵੀ ਠੋਸ ਕਦਮ ਨਹੀਂ ਚੁੱਕਿਆ ਗਿਆ, ਜਿਸ ਕਾਰਨ ਅਜਿਹੀਆਂ ਘਟਨਾਵਾਂ ਲਗਾਤਾਰ ਵਾਪਰ ਰਹੀਆਂ ਨੇ।
ਵਿਵੇਕ ਜੀ, ਜਿਸ ਦਿਨ ਅਸੀਂ ਡਾਕਟਰ ਇਹ ਛੱਬੀ ਜਨਵਰੀ ਗਣਤੰਤਰ ਦਿਵਸ ਮਨਾ ਰਹੇ ਹਾਂ, ਉਹਦੇ ਵਿੱਚ ਯੋਗਦਾਨ ਜਿਹੜਾ ਡਾਕਟਰ Bhim Rao Ambedkar ਸਾਹਿਬ ਦਾ ਬਹੁਤ ਵੱਡਾ ਹੈ। ਸੰਵਿਧਾਨ ਨਿਰਮਾਤਾ, ਉਹਦੀ ਡਰਾਫਟਿੰਗ ਦੇ ਵਿੱਚ ਉਹਨਾਂ ਦੀ ਭੂਮਿਕਾ ਨੂੰ ਕੋਈ ਵੀ ਭਾਰਤੀ ਅੱਖੋਂ ਪਰੋਖੇ ਕਿਸੇ ਕੀਮਤ ਤੇ ਨਹੀਂ ਕਰ ਸਕਦਾ। ਆਮ ਤੌਰ ਤੇ ਕਿਹਾ ਜਾਂਦਾ ਕਿ ਪੰਦਰਾਂ ਅਗਸਤ ਛੱਬੀ ਜਨਵਰੀ ਜਦੋਂ ਇਹੋ ਜਿਹੇ ਸਮਾਗਮ ਹੁੰਦੇ ਆ ਤਾਂ ਚਾਰੇ ਪਾਸੇ ਚੌਕਸੀ ਚੌਕਸੀ ਕੀਤੀ ਜਾਂਦੀ ਹੈ। ਬਿਲਕੁਲ ਇਸ ਜਿਹੜੀ ਵਿਰਾਸਤੀ ਗਲੀ ਹੈ, ਉੱਥੋਂ ਕਹਿੰਦੇ ਜਿਹੜਾ ਪੁਲਿਸ ਥਾਣਾ ਹੈ ਉਹ ਸਾਰਾ ਹੀ ਡੇਢ ਦੋ ਸੌ ਕਿਲੋ ਦੋ ਸੌ ਮੀਟਰ ਤੇ ਹੈ, ਤੇ ਫਿਰ ਦੀਵੇ ਥੱਲੇ ਹਨੇਰਾ। ਕਦੇ ਰਿਵਿਊ ਕੀਤਾ ਕਿ ਜਦੋਂ ਤੁਸੀਂ ਪੰਜ ਪੰਜ ਚਾਰ ਚਾਰ ਜ਼ਿਲ੍ਹਿਆਂ ਦੀਆਂ ਪੁਲਿਸ ਲਾ ਦਿੰਦੇ ਹੋ, ਉਹਨਾਂ ਥਾਣਿਆਂ ਦੇ ਵਿੱਚ ਕਦੇ ਕਦੇ ਤਾਂ ਮੁਨਸ਼ੀ ਬੈਠਾ ਹੀ ਰਹਿ ਜਾਂਦਾ ਹੈ, ਸੰਤਰੀ ਵੀ ਨਹੀਂ ਲੱਭਦਾ। ਜੇ ਸੰਤਰੀ ਕੋਈ ਬੈਠਾ ਹੋਊਗਾ, ਹੋਮਗਾਰਡ ਦਾ ਜਵਾਨ ਲਾ ਦਿੱਤਾ ਜਾਂਦਾ ਹੈ। ਇਹ ਘਟਨਾ ਕਿਸੇ ਯੋਜਨਾਬੱਧ ਤਰੀਕੇ ਦੀ ਗੱਲ ਦੱਸਦੀ ਹੈ।
ਬੰਦਾ ਪੌੜੀ ਲੈ ਕੇ ਆਇਆ, ਉਹਨੇ ਸਿਰ ਤੋੜਿਆ, ਸ਼ਕਲ ਸੂਰਤ ਤੋਂ ਉਹ ਸਿੱਖ ਨਜ਼ਰ ਆਉਂਦਾ ਹੈ ਤੇ ਉਦੋਂ ਬਾਅਦ ਇਹ ਘਟਨਾ ਕਰਕੇ ਕੁਝ ਲੋਕਾਂ ਨੇ ਫੜਿਆ, ਥੋੜ੍ਹੀ ਬਹੁਤੀ ਉਹਦੀ ਮੁਰੰਮਤ ਕੀਤੀ ਤੇ ਪੁਲਿਸ ਨੂੰ ਦੇ ਦਿੱਤਾ। ਸਾਰਿਆਂ ਦੇ ਜਿਵੇਂ ਤੁਸੀਂ ਕੀਤਾ ਕਿ ਮੁੱਖ ਮੰਤਰੀ ਨੇ ਕਹਿਤਾ ਕਿ ਇਹਦੀ ਜਾਂਚ ਬਹੁਤ ਨਿਰਪੱਖਤਾ ਨਾਲ ਤਹਿ ਤੱਕ ਜਾ ਕੇ ਹੋਵੇਗੀ। ਉਹਦੀ ਮਾਤਾ ਨੇ ਬੜਾ ਉਦੋਂ ਇਸ ਤਰ੍ਹਾਂ ਦਾ ਹੁੰਦਾ ਹੈ ਵਿਵੇਕ ਜੀ, ਇਸ ਮੁੰਡੇ ਦਾ ਨਾਮ ਆਕਾਸ਼ ਸਿੰਘ ਹੈ
ਜੀ।
ਇਹ ਜਿਹਦੇ ਘਰ ਦਾ ਰਹਿਣ ਵਾਲਾ ਬਹੁਤ ਮਤਲਬ ਕਹਿ ਸਕਦੇ ਹੋ ਕਿ ਉਹ ਘਰ ਹੈਂਡ ਟੂ ਮਾਊਥ ਵਾਲਾ ਹੈ। ਮਾਤਾ ਨੇ ਬਿਆਨ ਕੀਤਾ ਕਿ ਮੈਂ ਤਾਂ ਦੋ ਤਿੰਨ ਘਰਾਂ ਦੇ ਵਿੱਚ ਪੋਚੇ ਵਗੈਰਾ ਦਾ ਕੰਮ ਕਰਦੀ ਹਾਂ, ਘਰ ਚੱਲਦਾ, ਸ਼ਾਇਦ ਬੱਚੇ ਉਹਦੇ ਚਾਰ ਨੇ ਇਹਦੇ ਸਿਵਾਏ। ਇਹ ਕਹਿੰਦੇ ਦੁਬਈ ਗਿਆ ਸੀ ਕੁਛ ਚਿਰ ਪਹਿਲਾਂ, ਵਾਪਸ ਆ ਗਿਆ ਤਿੰਨ ਚਾਰ ਮਹੀਨਿਆਂ ਤੋਂ, ਕਹਿੰਦੇ ਘਰ ਨਹੀਂ ਆਇਆ, ਕਿਰਾਏ ਦਾ ਕਮਰਾ ਲੈ ਕੇ ਰਹਿੰਦਾ। ਇਹਦਾ ਪਿਛੋਕੜ ਕੀ ਹੈ? ਜਿਵੇਂ ਮਾਤਾ ਕਹਿੰਦੀ ਹੈ ਕਿ ਉਹ ਤਾਂ ਕਿਸੇ ਨਾਲ ਗੱਲ ਹੀ ਨਹੀਂ ਕਰਦਾ, ਚੁੱਪ ਚਪੀਤਾ ਰਹਿੰਦਾ ਸੀ। ਇਹਦੇ ਪਿੱਛੇ ਕੋਈ ਨਾ ਕੋਈ ਸਾਜ਼ਿਸ਼ ਘਾੜਾ ਹੋਰ ਹੈ ਜਿਹਦੇ ਤੇ ਪਰਦਾਫਾਸ਼ ਹੋਣਾ ਚਾਹੀਦਾ। ਸੋ ਆਪਾਂ ਕਹਿ ਸਕਦੇ ਹਾਂ ਇਹ ਘਟਨਾ ਵਾਪਰੀ ਹੈ, ਇਹਨੇ ਸਾਡੇ ਸੁਰੱਖਿਆ ਸਿਸਟਮ ਦੀ ਪੋਲ ਵੀ ਖੋਲ੍ਹੀ ਹੈ
ਜੀ।
ਇਹਦਾ ਮਤਲਬ ਕੋਈ ਰਾਜਸੀ ਧਿਰ ਵੀ ਹੋ ਸਕਦੀ ਹੈ, ਕੋਈ ਹੋਰ ਵੀ ਹੋ ਸਕਦੀ ਹੈ। ਇਸ ਤਰ੍ਹਾਂ ਦਾ ਘਟਨਾਕ੍ਰਮ ਵਾਪਰਨਾ ਆਪਣੇ ਆਪ ਦੇ ਵਿੱਚ ਅਹਿਮ ਹੈ। ਪਰਚਾ ਦਰਜ ਕਰਤਾ ਪੁਲਿਸ ਕਮਿਸ਼ਨਰ ਦੇ ਮੁਤਾਬਕ, ਸੀਨੀਅਰ ਅਧਿਕਾਰੀਆਂ ਦੀ ਟੀਮ ਇਹਦੀ ਮਿਲ ਕੇ ਜਾਂਚ ਕਰ ਰਹੀ ਹੈ। ਸ਼ੁਕਰ ਕਰੋ ਕਿ ਬੰਦਾ ਕੋਲ ਹੈ, ਨਹੀਂ ਹੁਣ ਤੱਕ ਜਦੋਂ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਨੇ ਤੇ ਬਾਰ-ਬਾਰ ਵਾਪਰਦੀਆਂ ਨੇ, ਇਹ ਤਾਂ ਜੀ ਦਿਮਾਗੀ ਸੰਤੁਲਨ ਖਰਾਬ ਸੀ ਇਹਦਾ, ਇੱਕੇ ਖਾਤੇ 'ਚ ਪਾ ਦਿਓ ਤੇ ਜਾਂ ਭੀੜ ਤੋਂ ਕੁਟਵਾ ਕੇ ਮਾਰਵਾ ਦਿਓ, ਮੁੱਦੇ ਖਤਮ ਹੋ ਜਾਂਦਾ ਕਿ ਇਹਨੂੰ ਭੇਜਿਆ ਕੀ ਨਹੀਂ ਸੀ, ਕਿਉਂ ਆਇਆ, ਇਹਦੇ ਪਿੱਛੇ ਕਿਹੜੀ ਕਿਹੜੀ ਸਾਜ਼ਿਸ਼ ਹੈ। ਸੋ ਵਿਵੇਕ ਜੀ, ਤੁਸੀਂ ਇਸ ਗੱਲ ਦੇ ਵਿੱਚ ਜਾਣੋ ਕਿ ਹੁਣ ਸਾਰੀਆਂ ਧਿਰਾਂ ਵਿਰੋਧੀ ਧਿਰਾਂ ਵਿਰੋਧ ਕਰ ਰਹੀਆਂ ਨੇ, ਹਾਕਮ ਧਿਰਾਂ ਕਹਿ ਰਹੀਆਂ ਨੇ ਪਰਚਾ ਦਰਜ ਹੋ ਗਿਆ ਜੀ, ਪਰਚਾ ਦਰਜ ਹੋ ਕੇ ਕੀ ਹੋ ਗਿਆ?
ਇਹਦੇ ਪਿੱਛੇ ਕੌਣ ਹੈ? ਸਵਾਲ ਨਹੀਂ ਪੈਦਾ ਹੁੰਦਾ ਇਹ ਆਪਣੇ ਤੌਰ ਤੇ ਇੰਨਾ ਕੁਝ ਕਰਨ ਆਇਆ ਹੋਵੇ, ਜਿਸ ਤਰ੍ਹਾਂ ਦਾ ਉਹਦਾ ਪਰਿਵਾਰਕ ਪਿਛੋਕੜ ਹੈ। ਸੋ ਜਾਂਚ ਹੋਣੀ ਚਾਹੀਦੀ ਹੈ। ਔਰ ਇਹਦੀ ਪਿਛਲੇ ਜਿਹੜੇ ਲੋਕ ਬੈਠੇ ਨੇ, ਉਹ ਕਈ ਵਾਰੀ ਕਹਿੰਦੇ ਆ ਨਾ ਕਿ ਚੱਕੀ ਹੋਈ ਲੰਬੜਾਂ ਦੀ ਥਾਣੇਦਾਰ ਬਰਾਬਰ ਬੋਲੇ, ਇਹਦੇ ਪਿੱਛੇ ਕੁਝ ਹੋਰ ਹੈ। ਉਹ ਪਰਦਾਫਾਸ਼ ਹੋਣਾ ਚਾਹੀਦਾ ਕਿ ਉਹ ਕੌਣ ਸ਼ਕਤੀਆਂ ਨੇ ਜਿਹੜੀਆਂ ਪੰਜਾਬ ਦੇ ਅਮਨ ਕਾਨੂੰਨ ਨੂੰ ਲਾਂਬੂ ਲਾਉਣੀਆਂ ਚਾਹੁੰਦੀਆਂ ਨੇ। ਤੇ ਜਿੰਨੇ ਵਿਰੋਧੀ ਧਿਰ ਦੇ ਆਗੂ ਆ, ਮੈਂ ਸਾਰਿਆਂ ਦੀ ਗੱਲ ਹੀ ਇੱਕੇ ਉੱਚ ਕਰਦੇ ਹਾਂ, ਉਹਨਾਂ ਨੇ ਇੱਕੋ ਉਹੀ ਗੱਲ ਕਿ ਅਮਨ ਕਾਨੂੰਨ ਦਾ ਜਨਾਜ਼ਾ ਨਿਕਲ ਚੱਲਿਆ, ਅਮਨ ਕਾਨੂੰਨ ਖਤਮ ਹੋ ਗਿਆ ਤੇ ਅਮਨ ਕਾਨੂੰਨ ਦੀਆਂ ਧੱਜੀਆਂ ਉੱਡ ਗਈਆਂ। ਇਹ ਤਾਂ ਬਰਦਾਸ਼ਤ ਕਰਨਾ ਹੀ ਪਊ, ਕਿਉਂਕਿ ਸਾਡੇ ਮੁੱਖ ਮੰਤਰੀ Bhagwant Maan ਤੇ ਆਪ ਕਿਹੜਾ ਘੱਟ ਕਰਦੇ ਸੀ ਜਦੋਂ ਸਰਕਾਰ ਤੋਂ ਬਾਹਰ ਸੀ, ਦੂਜਿਆਂ ਤੇ ਕਿੱਡੇ ਵੱਡੇ ਵੱਡੇ ਦੋਸ਼ ਲਾ ਦਿਆ ਕਰਦੇ ਸੀ। ਜੀ
ਜੀ ਢਿੱਲੋਂ ਜੀ, Gaini Harpreet SIngh ਦਾ ਵੀ ਇਸ ਸੰਬੰਧ ਵਿੱਚ ਬਿਆਨ ਸਾਹਮਣੇ ਆਇਆ। ਉਹਨਾਂ ਵੱਲੋਂ ਵੀ ਕਿੱਥਾ ਕਿਹਾ ਗਿਆ ਕਿ ਪਿਛਲੇ ਦੋ ਸਾਲਾਂ ਵਿੱਚ ਅਜਿਹੀਆਂ ਘਟਨਾਵਾਂ ਲਗਾਤਾਰ ਵਾਪਰ ਰਹੀਆਂ ਨੇ, ਇਸ ਪਿੱਛੇ ਕੀ ਸਾਜ਼ਿਸ਼ ਹੈ, ਜਾਂਚ ਹੋਣੀ ਚਾਹੀਦੀ ਹੈ।
ਠੀਕ ਹੈ, ਉਹਨਾਂ ਨੇ ਉਹੀ ਗੱਲ ਕਹੀ ਹੈ। ਸਾਰੇ ਬੰਦੇ ਭਾਵੇਂ ਉਹ ਧਾਰਮਿਕ ਨੇ, ਰਾਜਨੀਤਿਕ ਨੇ, ਦੂਜੇ ਨੇ, ਇੱਕ ਇਹਨਾਂ ਦੇ ਬੀਜੇਪੀ ਦੇ ਆਗੂ ਵਿਜੇ ਸਾਂਪਲੇ ਨੂੰ ਛੱਡ ਕੇ, ਉਹਨਾਂ ਨੂੰ ਪਤਾ ਨਹੀਂ ਇੰਨਾ ਜਲਦੀ ਇਸ ਪਾਸੇ ਵੱਲ ਕਿਉਂ ਗਿਆ। ਤੇ ਕਈ ਰਾਜਸੀ ਆਗੂ ਆਪਣੇ ਆਪ ਹੀ ਸ਼ੱਕ ਪੈਦਾ ਕਰਦੇ ਆ ਕਿ ਕੌਣ ਹੋ ਸਕਦਾ ਇਹਦੇ ਪਿੱਛੇ। ਇਹ ਕੰਮ ਜਾਂਚ ਏਜੰਸੀਆਂ ਦਾ, ਉਹਨਾਂ ਨੇ ਵੇਖਣਾ ਹੈ। ਤੇ Gaini Harpreet SIngh ਨੇ ਵੀ ਇਹੀ ਗੱਲ ਕਹੀ ਹੈ ਇੱਥੋਂ ਤੱਕ ਕਿ ਇਹ ਤਾਂ ਬਹੁਤ ਜਿਹੜੀ ਸਾਂਪਲਾ ਹੋਰਾਂ ਨੇ ਗੱਲ ਕੀ ਹੈ ਉਹਦੇ ਬਾਰੇ Jathedar Akal Takht ਸਾਹਿਬ ਨੇ ਆਪਣਾ ਬਿਆਨ ਦੇਤਾ ਕਿ ਇਹਨਾਂ ਨੂੰ ਇੱਥੋਂ ਤੱਕ ਨਹੀਂ ਪਹੁੰਚਣਾ ਚਾਹੀਦਾ।
ਜੀ
Gaini Harpreet SIngh ਕਹਿੰਦੇ ਨੇ ਕਿ ਇਹ ਬਹੁਤ ਮੰਦਭਾਗਾ ਹੈ, ਕਿਉਂਕਿ ਭਾਰਤ ਬਹੁ ਭਾਸ਼ਾਈ, ਬਹੁ ਧਰਮੀ, ਬਹੁ ਕਿੱਤੇ, ਬਹੁ ਜਾਤਾਂ ਦਾ ਦੇਸ਼ ਹੈ। ਸੋ ਕਿਸੇ ਨੂੰ ਵੀ ਸਾਡੇ ਅਮਨ ਕਾਨੂੰਨ ਨੂੰ ਲਾਂਬੂ ਲਾਉਣ ਦੀ ਇਜਾਜ਼ਤ ਨਹੀਂ ਦਿੱਤੀ ਜਾਣੀ ਚਾਹੀਦੀ। ਮੁੱਖ ਮੰਤਰੀ ਸਾਹਿਬ ਕੁਝ ਸਖਤ ਹੋ ਜਾਓ, ਤੁਸੀਂ ਇੱਥੇ ਘੱਟ ਰਹਿੰਦੇ ਹੋ। ਉਹ ਇੱਕ ਗੀਤ ਆ ਪੰਜਾਬੀ ਦਾ, ਮੈਂ ਇੱਥੇ ਤੇ ਮਾਹੀ ਲੁਧਿਆਣੇ,
ਜੀ
ਠੀਕ ਹੈ, ਮੇਰੇ ਦਿਲ ਦੀਆਂ ਦਿਲ ਦੀਆਂ ਕੌਣ ਜਾਣੇ। ਕਿਰਪਾ ਕਰੋ ਕਿ ਅਮਨ ਕਾਨੂੰਨ ਦੇ ਮਾਮਲੇ ਵਿੱਚ ਜਿਹੜੇ ਸਵਾਲ ਉੱਠ ਰਹੇ ਆ, ਫਿਰ ਰਿਵਿਊ ਕਰ ਲਓ ਅਧਿਕਾਰੀਆਂ ਦਾ ਜਿਹੜੇ ਖੂੰਜੇ ਲਾਈਨ ਲੱਗੇ ਨੇ, ਪਰ ਉਹ ਰਾਜਨੀਤਿਕ ਤੌਰ ਦੇ ਉੱਤੇ ਕਿਤੇ ਹੋਰ ਰਹਿੰਦੇ ਹੋਣਗੇ। ਉਹੇ ਜਿਹੇ ਨੂੰ ਅੱਗੇ ਲਿਆਓ ਜਿਨ੍ਹਾਂ ਦੀ ਕਾਰਗੁਜ਼ਾਰੀ ਤੁਸੀਂ ਦੇਖ ਲਈ, ਉਹਨਾਂ ਨੇ ਤੁਹਾਨੂੰ ਕੋਈ ਬਹੁਤਾ ਕੋਈ ਕੰਮ ਕਰਕੇ ਨਹੀਂ ਦਿੱਤਾ। ਰਿਵਿਊ ਕਰ ਲਓ, ਰਿਵਿਊ ਕਰਕੇ ਦੇਖੋ। ਅਮਨ ਕਾਨੂੰਨ ਨੂੰ ਸਾਂਭਣਾ ਰਾਜ ਦਾ ਵਿਸ਼ਾ ਹੈ ਤੇ ਗ੍ਰਹਿ ਦਾ ਮਹਿਕਮਾ ਵੀ ਤੁਹਾਡੇ ਕੋਲੇ ਹੈ, ਇਹਦੇ ਤੇ ਕੰਮ ਕੀਤਾ ਜਾਣਾ ਚਾਹੀਦਾ ਜੀ।
ਜੀ ਢਿੱਲੋਂ ਜੀ, ਇੱਕ ਹੋਰ ਅਹਿਮ ਬਿਆਨ ਸ਼੍ਰੀ Akal Takht ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਵੱਲੋਂ ਅੱਜ ਦਿੱਤਾ ਗਿਆ। ਉਹਨਾਂ ਨੇ ਇੱਕ ਵਾਰ ਫਿਰ ਤੋਂ ਦੁਹਰਾਇਆ ਕਿ ਸੱਤ ਮੈਂਬਰੀ ਕਮੇਟੀ ਜਿਹੜੀ ਚੋਣ ਪ੍ਰਕਿਰਿਆ, ਜਿਹੜੀ ਚੋਣ ਭਰਤੀ ਮੁਹਿੰਮ ਹੈ, ਉਸ ਸੰਬੰਧ ਵਿੱਚ ਕਾਰਜਸ਼ੀਲ ਹੋਵੇ। ਉਹਨਾਂ ਨੇ ਇਹ ਵੀ ਕਿਹਾ ਕਿ ਦੋ ਦਸੰਬਰ ਦਾ ਫੈਸਲਾ ਸੀ ਜਿਹੜਾ ਸਿੰਘ ਸਾਹਿਬਾਨ ਵੱਲੋਂ ਸੁਣਾਇਆ ਗਿਆ ਸੀ, ਉਸ ਨੂੰ ਪਾਰਟੀ ਇਨ ਬਿਨ ਲਾਗੂ ਕਰੇ। ਇਹ ਵੀ ਇੱਥੇ ਦੱਸਣ ਯੋਗ ਹੈ ਕਿ ਬੀਤੇ ਦਿਨੀ ਜਿਹੜਾ ਵਿਰੋਧੀ ਧੜਾ ਹੈ, ਜਥੇਦਾਰ ਵਡਾਲਾ ਦੀ ਅਗਵਾਈ ਵਿੱਚ ਸ਼੍ਰੀ Akal Takht ਸਾਹਿਬ ਪਹੁੰਚਿਆ ਸੀ ਤੇ ਉਹਨਾਂ ਨੇ ਇੱਕ ਵਾਰ ਫੇਰ ਗੁਹਾਰ ਲਗਾਈ ਸੀ ਕਿ ਜਿਸ ਤਰੀਕੇ ਨਾਲ Akali ਦਲ ਵੱਲੋਂ ਭਰਤੀ ਮੁਹਿੰਮ ਨੂੰ ਸ਼ੁਰੂ ਕੀਤਾ ਗਿਆ, ਉਸ ਤੋਂ ਸਾਫ਼ ਹੈ ਕਿ ਉਹ ਸ਼੍ਰੀ Akal Takht ਸਾਹਿਬ ਦੇ ਹੁਕਮਾਂ ਦੀ ਪਾਲਣਾ ਨਹੀਂ ਕਰ ਰਿਹਾ।
ਦੇਖੋ, ਮੈਂ ਅੱਜ ਵਾਲਾ ਬਿਆਨ Jathedar ਸਾਹਿਬ ਦਾ ਸੁਣਿਆ। ਉਹਨਾਂ ਨੇ ਜਦੋਂ ਪਿਛਲੀ ਮੀਟਿੰਗ ਦੇ ਵਿੱਚ ਵੀ ਕਿਹਾ ਸੀ ਕਿ ਸੱਤ ਮੈਂਬਰੀ ਕਮੇਟੀ ਕਾਇਮ ਹੈ, ਉਹਦੀ ਅਗਵਾਈ ਹੋਣੀ ਚਾਹੀਦੀ ਹੈ, ਪਰ ਭਰਤੀ ਮੁਹਿੰਮ ਦਾ ਸਵਾਗਤ ਹੈ। ਕਿਹੜਾ ਭਰਤੀ ਮੁਹਿੰਮ? ਉਹ ਸੱਤ ਮੈਂਬਰੀ ਕਮੇਟੀ ਤਾਂ ਕਰ ਹੀ ਨਹੀਂ ਰਹੀ ਸੀ। ਅੱਜ ਵੀ Jathedar ਸਾਹਿਬ ਦਾ ਬਿਆਨ ਉਸੇ ਤਰ੍ਹਾਂ ਦਾ ਆ ਗਿਆ। ਇੱਕ ਗੱਲ ਉਹਨਾਂ ਨੇ ਬੜੀ ਸਪਸ਼ਟ ਕਰਤੀ ਕਿ ਮੈਂ ਵਰਕਿੰਗ ਕਮੇਟੀ ਨੂੰ ਕਹਿਣਾ ਕਿ ਸੱਤ ਮੈਂਬਰੀ ਕਮੇਟੀ ਦੀ ਛਤਰ ਛਾਇਆ ਹੇਠ ਇਹ ਸਾਰਾ ਕੁਝ ਕਰਾਓ। ਤੇ ਜੇ ਇੱਕ ਸ਼ਬਦ ਹੋਰ ਕਹਿਤਾ ਜਿਹੜਾ, ਜੇ ਸੱਤ ਮੈਂਬਰੀ ਕਮੇਟੀ ਜਿਹੜੀ ਵਰਕਿੰਗ ਕਮੇਟੀ ਆ ਉਹ ਚਾਹੇ, ਇਹ ਸਪਸ਼ਟ ਨਹੀਂ ਕਿ ਉਹ ਸੱਤ ਮੈਂਬਰੀ ਕਮੇਟੀ ਨੂੰ ਕਿਹਾ ਜਾਂ ਵਰਕਿੰਗ ਕਮੇਟੀ ਨੂੰ ਕਿਹਾ, ਕਿਉਂਕਿ ਵੱਡੇ ਪੱਧਰ ਤੇ ਭਰਤੀ ਹੋਣੀ ਹੈ। ਜੇ ਉਹ ਸਮਝਣ ਕਿ ਸੱਤ ਦੀ ਥਾਂ ਬੰਦੇ ਵਧਾਉਣੇ ਆ ਤਾਂ ਵਧਾ ਸਕਦੇ ਆ। ਸੱਤ ਮੈਂਬਰੀ ਕਮੇਟੀ ਦੇ ਤੋਂ ਚੱਲਦੇ ਆ ਬਾਦਲ ਦਲ ਵਾਲੇ ਕਿ ਇਹਦੇ ਵਿੱਚ ਤਾਂ ਬਹੁਤ ਗਿਣਤੀ ਬੰਦੇ ਉਹ ਆ ਗਏ ਜਿਨ੍ਹਾਂ ਦੀ ਸੁਰ ਸਾਡੇ ਨਾਲ ਮਿਲਦੀ ਹੋਈ ਨਹੀਂ। ਆਹੀ ਤਾਂ ਰੌਲਾ ਹੈ। ਉਹ ਕਹਿੰਦੇ ਉਹ ਵਧਾ ਸਕਦੇ ਆ। ਅੱਜ ਸੱਤ ਹੈ, ਉਹ ਦਸ ਆਪਦੇ ਪਾ ਲੈਣਗੇ, ਲਓ ਜੀ ਸਤਾਰਾਂ ਹੋ ਗਈ। ਕੱਲ੍ਹ ਨੂੰ ਜੇ ਕਿਤੇ ਕੋਈ ਗੱਲ ਹੋਣੀ ਹੈ ਤਾਂ ਬਹੁ ਗਿਣਤੀ ਦਾ ਫੈਸਲਾ ਕਰ ਦਿਓ ਜੀ, ਦਸ ਸਾਡੇ ਨੇ ਤੇ ਬਹੁ ਗਿਣਤੀ ਤਾਂ ਉਵੇਂ ਹੋਣੀ, ਇੱਕ ਦੋ ਇੱਥੇ ਜੀ ਵੀ ਹੈ। Jathedar ਸਾਹਿਬ ਨੂੰ ਚਾਹੀਦਾ ਜੇ ਉਹ ਫੈਸਲਾ ਨਹੀਂ ਕਰ ਰਹੇ ਤਾਂ ਉਹਨਾਂ ਨੂੰ ਐਕਸ਼ਨ ਲੈਣਾ ਚਾਹੀਦਾ, ਕਿਉਂਕਿ ਉਹਨਾਂ ਦਾ ਆਦੇਸ਼ ਨਹੀਂ ਮੰਨਿਆ ਜਾ ਰਿਹਾ।
ਜੀ।
ਕਮੇਟੀ ਜਿਹੜੀ ਮੀਟਿੰਗ ਆ ਉਹ ਮੁਲਤਵੀ ਹੋਈ ਹੈ। ਉਹਦੇ ਬਾਰੇ ਕਹਿੰਦੇ ਆ ਜੀ ਮੈਂ ਨੇੜੇ ਭਵਿੱਖ ਦੇ ਵਿੱਚ ਕੁਝ ਦਿਨਾਂ 'ਚ ਹੀ ਅਸੀਂ ਮੀਟਿੰਗ ਕਰਕੇ ਬਾਕੀ ਫੈਸਲੇ ਕਰ ਲਾਂਗੇ। ਰੌਲਾ ਤਾਂ ਇਸ ਗੱਲ ਦਾ ਕਿ Jathedar ਸਾਹਿਬ ਤੁਸੀਂ ਸਰਬ ਉੱਚੋਂ, ਇੱਕ ਧੜਾ ਤੁਹਾਡੀ ਗੱਲ ਨਹੀਂ ਮੰਨ ਰਿਹਾ, ਬਾਕੀ ਮੰਨਦੇ ਆ।
ਪਹਿਲਾਂ ਕਿਹੜਾ ਇੱਥੇ ਮੰਨ ਲਏ? ਇਸ ਤੋਂ ਪਹਿਲਾਂ Gaini Harpreet SIngh Jathedar ਸਾਹਿਬ ਸੀ, ਜਿਹੜਾ ਕੁਝ ਇਹਨਾਂ ਨੇ ਕਿਹਾ ਉਦੋਂ ਉਹ ਮੰਨ ਲਿਆ ਸੀ। ਇਹਨਾਂ ਨੇ ਚੈਨਲ ਬਾਰੇ ਕਿਹਾ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣਾ ਚੈਨਲ ਚਲਾਵੇ, ਅਜੇ ਤੱਕ ਨਹੀਂ ਮੰਨਿਆ। ਚੈਨਲ ਤਾਂ ਉਵੇਂ ਜਿਵੇਂ ਚੱਲਦਾ। ਰੌਲੇ ਤਾਂ ਇਹ ਵਪਾਰ ਦੇ ਨੇ ਸਾਰੇ, ਜਿਹਦੇ ਕਰਕੇ ਉਹ ਛੱਡਣ ਨੂੰ ਤਿਆਰ ਨਹੀਂ। ਸੋ Jathedar ਸਾਹਿਬ ਨੇ ਫੇਰ ਕਹਿਤਾ ਕਿ ਮੈਂ ਵਰਕਿੰਗ ਕਮੇਟੀ ਨੂੰ ਕਹਿੰਦਾ ਕਿ ਉਹ ਸੱਤ ਮੈਂਬਰੀ ਟੀਮ ਦੀ ਸਰਪ੍ਰਸਤੀ ਹੇਠ ਕਰੇ। ਹੁਣ ਇੱਥੇ ਰੌਲੇ ਹੋਰ ਪੈ ਗਏ ਨਾਲ ਆਪਣੇ। ਇਹ ਵੀ ਦੋਸ਼ ਲੱਗ ਗਏ, ਇੱਕ ਸੀਨੀਅਰ ਵਕੀਲ ਨੇ ਦੋਸ਼ ਲਾਤਾ ਕਿ ਜਿਹੜੀ ਇਹ ਭਰਤੀ ਕਰ ਰਹੇ ਨੇ ਉਹ ਭਰਤੀ ਵਾਲਿਆਂ ਦੇ ਵਿੱਚ ਕਥਿਤ ਰੂਪ ਦੇ ਵਿੱਚ ਦੋਸ਼ ਲਾਤਾ, ਕਹਿੰਦੇ ਉਹ ਸਰਸੇ ਵਾਲੇ ਵੀ ਭਰਤੀ ਕਰਾ ਰਹੇ ਨੇ।
ਜੀ।
ਕੀ ਸਿੱਖ ਹੈ ਨਹੀਂ? ਆ ਜਿਹੜਾ ਕੁਝ ਅੱਜ ਵਾਪਰ ਰਿਹਾ ਹੈ, ਜਿਹੜਾ ਸਾਢੇ ਤਿੰਨ ਲੱਖ ਈਸਾਈ ਬਣ ਗਿਆ, ਬੰਦੇ ਕਨਵਰਟ ਹੋ ਗਏ ਵੱਖ-ਵੱਖ ਧਰਮਾਂ ਚੋਂ, ਜ਼ਿਆਦਾਤਰ ਸਿੱਖ, ਇਹ ਕਿਉਂ ਬਣ ਗਏ? ਇਹਦੇ ਉੱਤੇ Jathedar ਸਾਹਿਬ ਤੁਹਾਨੂੰ ਗੰਭੀਰਤਾ ਨਾਲ ਦੇਖਣਾ ਚਾਹੀਦਾ ਕਿਉਂ ਹੋਏ, ਕਿਉਂਕਿ ਗੁਰੂ ਦੀ ਗੋਲਕ ਤੇ ਹੋਰ ਇਹ ਕਾਬਜ ਹੋ ਗਏ। ਗੁਰੂ ਨੇ ਤਾਂ ਕਿਹਾ ਸੀ ਜਦੋਂ ਬਾਬਾ ਨਿਧਾਨ ਸਿੰਘ ਦਾ ਲੰਗਰ ਚੱਲਿਆ ਹਜੂਰ ਸਾਹਿਬ ਦੇ ਵਿੱਚ ਕਿ ਖੀਸਾ ਮੇਰਾ ਹੱਥ ਤੇਰਾ, ਤੇ ਇੱਥੇ ਤਾਂ ਬਾਨਵੇਂ ਬਾਨਵੇਂ ਲੱਖ ਇਸ਼ਤਿਹਾਰਾਂ ਦੇ ਦੇ ਤੇ ਜਿਹੜੇ ਹੁਣ ਜਮ੍ਹਾਂ ਕਰਾਉਣ ਦੇ ਆਦੇਸ਼ ਤੁਸੀਂ ਦਿੱਤੇ ਸਾਰੇ ਹੋ ਗਏ ਜਾਂ ਨਹੀਂ ਹੋ ਗਏ ਮੈਨੂੰ ਪਤਾ ਨਹੀਂ। ਸੋ ਮੈਂ ਬੇਨਤੀ ਕਰਦਾ ਕਿ Jathedar ਸਾਹਿਬ ਜਿਹੜਾ ਤੁਸੀਂ ਕਿਹਾ ਜਾਂ ਤਾਂ ਉਹਨੂੰ ਲਾਗੂ ਕਰਾਓ, ਜਾਂ ਜਿਵੇਂ Akal Takht ਸਾਹਿਬ ਦੀ ਪੋਜੀਸ਼ਨ ਇਹਨਾਂ ਨੇ ਖਰਾਬ ਕਰਤੀ ਹੈ, ਦੂਜਾ ਕੌਣ ਮੰਨੇਗਾ? ਜਦੋਂ ਜਿਹੜੇ ਆਪਣੇ ਆਪ ਨੂੰ ਪੰਥਕ ਕਹਾਉਂਦੇ ਆ, ਹੈ ਕਿ ਨਹੀਂ ਹੈ ਮੈਨੂੰ ਨਹੀਂ ਪਤਾ, ਤੇ ਜੇ ਉਹਨਾਂ ਨੇ ਨਹੀਂ ਮੰਨਣਾ ਤੇ ਫਿਰ ਆਪਾਂ ਕਿਵੇਂ ਕਹਿ ਸਕਦੇ ਹਾਂ ਕਿ ਇਹਨਾਂ ਨੇ ਸਾਰੀਆਂ ਗੱਲਾਂ ਨੂੰ ਮੰਨ ਲਿਆ। ਜੀ
ਜੀ, ਤੇ ਹੁਣ ਰੁਖ ਕਰਾਂਗੇ ਦਿੱਲੀ ਦਾ। ਰਾਜਧਾਨੀ ਦਿੱਲੀ ਵਿੱਚ ਵਿਧਾਨ ਸਭਾ ਚੋਣਾਂ ਲਈ ਸਿਆਸੀ ਪਾਰਾ ਜਿਹੜਾ ਲਗਾਤਾਰ ਸਿਖਰਾਂ ਵੱਲ ਵਧ ਰਿਹਾ। ਇਸ ਵਿਚਾਲੇ ਸੁਖਜਿੰਦਰ ਸਿੰਘ ਰੰਧਾਵਾ ਜਿਹੜੇ ਕਾਂਗਰਸ ਦੇ ਐਮਪੀ ਨੇ, ਉਹਨਾਂ ਨੂੰ ਵੱਡੀ ਜ਼ਿੰਮੇਵਾਰੀ ਸੌਂਪੀ ਗਈ ਹੈ। ਪਾਰਟੀ ਵੱਲੋਂ ਉਹਨਾਂ ਨੂੰ ਸੱਤ ਵਿਧਾਨ ਸਭਾ ਹਲਕਿਆਂ ਦਾ ਜਿਹੜਾ ਜ਼ਿੰਮਾ ਸੌਂਪਿਆ ਗਿਆ।
ਜੇ ਉੱਥੇ ਦਸ ਇਸ ਤਰ੍ਹਾਂ ਦੇ ਹੋਣ ਤਾਂ ਸੱਤ ਸੱਤ ਆ ਗਏ
ਜੀ।
ਸੁਖਜਿੰਦਰ ਸਿੰਘ ਰੰਧਾਵਾ ਸਾਬਕਾ ਡਿਪਟੀ ਮੁੱਖ ਮੰਤਰੀ ਨੇ, ਮੈਂਬਰ ਪਾਰਲੀਮੈਂਟ ਨੇ ਇਸ ਵੇਲੇ ਵੀ, ਰਾਜਸਥਾਨ ਦੇ ਕਾਂਗਰਸ ਪਾਰਟੀ ਦੇ ਇੰਚਾਰਜ ਨੇ, ਵਰਕਿੰਗ ਕਮੇਟੀ ਦੇ ਮੈਂਬਰ ਨੇ, ਉਹਨਾਂ ਨੂੰ ਸੱਤ ਵਿਧਾਨ ਸਭਾ ਹਲਕਿਆਂ ਦੀ ਜਿਹੜੀ ਹੈ ਉਹ ਆਗਿਆ ਦੇਤੀ ਹੈ ਕਿ ਰੰਧਾਵਾ ਸਾਹਿਬ, ਤੁਸੀਂ ਇਹਨਾਂ ਸੱਤ ਵਿਧਾਨ ਸਭਾ ਹਲਕਿਆਂ ਦੇ ਇੰਚਾਰਜ ਹੋ, ਪਾਰਟੀ ਨੇ ਜ਼ਿੰਮੇਵਾਰੀ ਲਾਤੀ ਹੈ, ਪਾਰਟੀ ਦੀ ਕਾਰਗੁਜ਼ਾਰੀ ਚੰਗੀ ਕਰਕੇ ਇੱਥੇ ਤੁਸੀਂ ਦਿਖਾਉਣੀ ਹੈ। ਇਹਦੀ ਜ਼ਿੰਮੇਵਾਰੀ ਕਾਂਗਰਸ ਦੀ ਹਾਈ ਕਮਾਂਡ ਵੱਲੋਂ ਰੰਧਾਵਾ ਸਾਹਿਬ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਨੂੰ ਸੌਂਪੀ ਗਈ ਹੈ।
ਨਗਰ ਨਿਗਮ ਵਿੱਚ ਭਾਜਪਾ ਨੇ ਕਿਹਾ ਕਿ ਅਸੀਂ ਵਿਰੋਧੀ ਧਿਰ ਦੀ ਭੂਮਿਕਾ ਨਿਭਾਵਾਂਗੇ।
ਇਹ Amritsar ਦੀ ਗੱਲ ਹੈ ਵਿਵੇਕ ਜੀ।
ਜੀ।
Amritsar ਦੇ ਵਿੱਚ ਚਾਰ ਵਜੇ ਉਹਨਾਂ ਨੇ ਰੱਖਿਆ ਹੋਇਆ ਹੈ, ਇਹ ਚੋਣ ਚਾਰ ਵਜੇ ਦੇ ਕਰੀਬ ਹੋਣੀ ਆ। ਅਜੇ ਤੱਕ ਉੱਥੇ ਜਿਹੜੇ ਪਚਾਸੀ ਕੌਂਸਲਰ ਨੇ, ਕਾਂਗਰਸ ਦੇ ਕੋਲ ਸਭ ਤੋਂ ਵੱਧ ਚਾਲੀ ਨੇ, ਆਮ ਆਦਮੀ ਪਾਰਟੀ ਕੋਲ ਇੱਕੀ ਨੇ, ਅੱਧ ਚ ਨੇ, ਸ਼੍ਰੋਮਣੀ Akali ਦਲ ਕੋਲੇ ਸ਼ਾਇਦ ਚਾਰ ਹੈ
ਜੀ, ਜੀ,
ਤੇ ਬਾਕੀ ਜਿਹੜੇ ਹੈ ਉਹ ਰਹਿ ਗਏ ਭਾਜਪਾ ਕੋਲੇ ਤੇ ਕੁਝ ਆਜ਼ਾਦ ਹੈ। ਭਾਰਤੀ ਜਨਤਾ ਪਾਰਟੀ ਨੇ ਆਪਣਾ ਪੱਤਾ ਕਲੀਅਰ ਕਰਤਾ ਬਿਲਕੁਲ ਕਿ ਅਸੀਂ ਤਾਂ ਆਪਣਾ ਵਿਰੋਧੀ ਧਿਰ ਦੀ ਭੂਮਿਕਾ ਦੇ ਵਿੱਚ ਬੈਠਾਂਗੇ। Akali ਦਲ ਕਿੱਧਰ ਜਾਂਦਾ, ਵਿਰੋਧੀ ਧਿਰ 'ਚ ਬਹਿੰਦਾ ਜਾਂ ਨਹੀਂ ਬਹਿੰਦਾ ਪਤਾ ਨਹੀਂ। ਇਹਨਾਂ ਨੇ ਕੁਝ ਐਮਐਲਏ ਵਿੱਚ ਪਾ ਲਏ, ਇਹਦੇ ਬਾਵਜੂਦ ਵੀ ਉਹ ਸੈਂਤੀ ਅਠੱਤੀ ਤੱਕ ਪੁੱਜੇ ਨੇ। ਇੱਕ ਭਾਜਪਾ ਦਾ ਕੌਂਸਲਰ ਹੈ, ਜੇ ਮੈਂ ਭੁੱਲਦਾ ਨਹੀਂ ਉਹਨਾਂ ਨੂੰ, ਪਰਮਜੀਤ ਸਿੰਘ ਹੈ, ਉਹ ਆਮ ਆਦਮੀ ਪਾਰਟੀ ਸ਼ਾਮਲ ਹੋ ਗਿਆ ਉੱਥੇ
ਜੀ।
ਸੋ Amritsar ਦੀ ਨਗਰ ਨਿਗਮ ਮੇਰਾ ਖਿਆਲ ਹੋਰ ਥੋੜੀ ਦੇਰ ਤੱਕ, ਸ਼ਾਮ ਤੱਕ ਤੁਹਾਨੂੰ ਖਬਰ ਚਲਾਉਣੀ ਪੈ ਸਕਦੀ ਹੈ ਕਿ ਕਾਂਗਰਸ ਪਾਰਟੀ ਬਾਜੀ ਮਾਰ ਗਈ ਜਾਂ ਆਮ ਆਦਮੀ ਪਾਰਟੀ ਨੇ ਤਿਕੜਾਂ ਰਾਹੀਂ ਬਾਜੀ ਮਾਰਤੀ ਤੇ ਜਾਂ ਮੁਲਤਵੀ ਤਾਂ ਨਹੀਂ ਹੋ ਗਈ। ਇਹ ਵਿਵੇਕ ਜੀ ਤੁਹਾਡੇ ਸਾਹਮਣੇ ਆ ਜਾਵੇਗਾ। ਜੀ
ਜੀ। Chandigarh ਨੂੰ City Beautiful ਵੀ ਕਿਹਾ ਜਾਂਦਾ ਹੈ, ਪਰ ਇਸ ਦੀ ਬਿਊਟੀ ਨੂੰ ਕੁਝ ਢਾਹ ਲੱਗੀ ਹੈ। ਇਹ ਅਸੀਂ ਨਹੀਂ ਕਹਿ ਰਹੇ, ਇੱਕ ਰਿਪੋਰਟ ਵਿੱਚ ਸਾਹਮਣੇ ਆਇਆ ਕਿ ਸਫਾਈ ਸਫਾਈ ਦੇ ਪੱਖੋਂ Chandigarh ਹੁਣ ਪਹਿਲਾਂ ਦੇ ਮੁਕਾਬਲੇ ਪਛੜ ਗਿਆ।
ਦੇਖੋ, Chandigarh ਇੱਕ ਅਜਿਹਾ ਖੇਤਰ ਸੀ, ਅਸੀਂ ਕਿਤਾਬਾਂ 'ਚ ਪੜ੍ਹਦੇ ਹੁੰਦੇ ਸੀ ਕਿ Chandigarh ਪੰਜਾਬ ਦਾ ਹੈ ਜੀ, ਫੁੱਲਾਂ 'ਚ ਫੁੱਲ ਗੁਲਾਬ ਦਾ। ਉਹ ਸਫਾਈ ਦੇ ਪੱਖ ਤੋਂ ਬਹੁਤ ਬਾਹਰ ਇਸ Chandigarh ਨੂੰ ਸਫਾਈ ਦੇ ਪੱਖ 'ਚ ਚੰਗੇ ਪੁਰਸਕਾਰ ਪ੍ਰਾਪਤ ਹੋਏ ਨੇ।
ਤੇ ਹੁਣ ਕਹਿੰਦੇ ਗਿਆਰ੍ਹਵਾਂ ਨੰਬਰ ਚਲਿਆ ਗਿਆ
ਜੀ।
ਮੈਨੂੰ ਯਾਦ ਹੈ ਇੱਕ ਵਾਰ ਅਸੀਂ ਸੋਲਨ ਖੜੇ, ਉੱਥੇ ਆਸੇ-ਪਾਸੇ ਕਾਫੀ ਲਿਫਾਫਾ ਪਲਾਸਟਿਕ ਡਿੱਗਿਆ ਪਿਆ। ਅਸੀਂ ਉੱਥੋਂ ਫਰੂਟ ਖਰੀਦ ਰਹੇ ਸੀ। ਮੈਂ ਵੈਸੇ ਹੀ ਗੱਲਾਂ ਕਰਨ ਲੱਗ ਗਿਆ ਦੂਜੇ ਨਾਲ, ਯਾਰ ਦੇਖੋ ਤੁਹਾਡੇ ਵੀ ਗੰਦ ਪੈ ਗਿਆ। ਉਹ ਫਲ ਵਿਕਰੇਤਾ ਕਹਿੰਦਾ ਕਹਿੰਦਾ ਸਰਦਾਰ ਜੀ ਸਾਡੇ ਤਾਂ ਇੱਥੇ ਪਲਾਸਟਿਕ ਦੇ ਨਾਂ ਦੀ ਨਿਸ਼ਾਨ ਹੀ ਨਹੀਂ ਅੱਜ ਤਾਂ ਕਿਸੇ ਨੂੰ ਦਿੰਦੇ ਹੀ ਨਹੀਂ।
ਜੀ,
ਆਹ ਦੇਖੋ ਅਖਬਾਰਾਂ ਵਾਲੇ ਲਿਫਾਫ ਨੇ ਜਾਂ ਉਹ ਖਾਕੀ ਜਿਹੜੇ ਕਾਗਜ਼ ਦੇ ਹੁੰਦੇ ਜੇ ਕੋਈ ਉਹ ਜਾਲੀ ਵਾਲਾ ਮੰਗਦਾ ਹੈ ਅਸੀਂ ਤਾਂ ਦਸ ਰੁਪਏ 'ਚ ਦਿੰਦੇ ਹਾਂ
ਜੀ, ਜੀ,
ਤਾਂ ਕਿ ਉਹਦਾ ਸਮਾਨ ਖਿੰਡ ਨਾ ਜਾਵੇ, ਉਹ ਸਾਰੇ ਲਿਫਾਫੇ ਇਕੱਠੇ ਕਰਕੇ ਕਾਗਜ਼ ਵਾਲੇ ਉਹਦੇ ਵਿੱਚ ਸਮਾਨ ਪਾ ਲਵੇ
ਜੀ, ਉਹਦੇ ਵਿੱਚ ਪਾ ਜੀ।
ਇਹ ਸਾਰਾ ਕੰਮ ਤੁਹਾਡਾ ਹੈ। Chandigarh ਦੇ ਵਿੱਚ ਹਰਿਆਣਾ ਵੀ ਨਾਲ ਲੱਗਦਾ, ਹਿਮਾਚਲ ਵੀ ਨਾਲ ਲੱਗਦਾ, ਪੰਜਾਬ ਵੀ ਨਾਲ ਲੱਗਦਾ। ਆਦਤਾਂ ਉੱਥੇ ਵੀ ਉਹੀ ਪੈ ਗਈਆਂ ਜਿਹੜੀਆਂ ਸਾਡੀਆਂ ਇੱਥੇ ਸੀ। ਹਾਂ, ਜੇ ਆਦਤ ਉੱਥੇ ਨਹੀਂ ਪਈ, ਨੜਿਨਵੇਂ ਪਰਸੈਂਟ ਉਹ ਟ੍ਰੈਫਿਕ ਦੀ ਹੈ
ਜੀ।
ਜਿਹੜੇ ਬੰਦੇ Chandigarh ਨਿਕਲਣ ਸਾਰ ਧੱਜੀਆਂ ਉਡਾਉਂਦੇ ਆ, Chandigarh ਐਂਟਰ ਹੋਣ ਤੋਂ ਪਹਿਲਾਂ ਉਹਨਾਂ ਦੀ ਬੈਲਟ ਵੀ ਲੱਗ ਜਾਂਦੀ ਹੈ, ਉਹਨਾਂ ਦੇ ਸਿਰ ਤੇ ਹੈਲਮਟ ਵੀ ਪੈ ਜਾਂਦਾ ਹੈ, ਉਹਨਾਂ ਦੇ ਵਾਹਨਾਂ ਦੀ ਗਤੀ ਵੀ ਸੀਮਾ ਸਿਸਟਮ ਦੇ ਵਿੱਚ ਆ ਜਾਂਦੀ ਹੈ।
ਬਿਲਕੁਲ, ਕੰਟਰੋਲ 'ਚ
ਸੋ Chandigarh ਦੀ ਜੇ ਇਹ ਉੱਥੋਂ ਦੀ ਜਿਹੜੀ ਕਾਰਪੋਰੇਸ਼ਨ ਆ, ਤੀਹ ਤਰੀਕ ਨੂੰ ਚੋਣ ਆ ਉਹਦੀ ਵੀ ਵਿਵੇਕ ਜੀ ਮੇਅਰ ਤੇ ਦੋ ਡਿਪਟੀ ਮੇਅਰ ਤੇ ਸੀਨੀਅਰ ਡਿਪਟੀ ਮੇਅਰ ਦੀ।
ਜੀ, ਜੀ।
ਸੋ ਉੱਥੇ ਕੰਮ ਜਿੰਮਾ ਉਹਨਾਂ ਕੋਲੇ ਹੈ, ਕਿਹੜੇ ਕਾਰਨਾਂ ਕਰਕੇ ਉਹਨਾਂ ਦਾ ਇਹ ਘਟਿਆ ਤੇ ਉੱਥੇ ਵੀ ਗੰਦਗੀ ਆ ਗਈ ਹੈ ਤੇ Chandigarh ਗਿਆਰ੍ਹਵੇਂ ਥਾਂ ਤੇ ਚਲਿਆ ਗਿਆ। ਇਹਦਾ ਸੋਚਣਾ ਤਾਂ ਉੱਥੋਂ ਦੇ ਪ੍ਰਸ਼ਾਸਨ ਨੂੰ ਪਵੇਗਾ।
ਜੀ ਬਿਲਕੁਲ। ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਇੰਦੌਰ ਨੇ ਸਫਾਈ ਦੇ ਪੱਖ ਤੋਂ ਪਹਿਲੀ ਪੋਜੀਸ਼ਨ ਬੀਤੇ ਕੁਝ ਸਾਲਾਂ ਤੋਂ ਕਾਇਮ ਰੱਖੀ ਹੋਈ ਹੈ। ਫਿਲਹਾਲ ਰੁਖ ਕਰਾਂਗੇ ਫਰੀਦਕੋਟ ਦਾ। ਫਰੀਦਕੋਟ ਵਿਖੇ ਕੇਂਦਰੀ ਜੇਲ੍ਹ ਇੱਕ ਵਾਰ ਫਿਰ ਤੋਂ ਸੁਰਖੀਆਂ ਵਿੱਚ ਹੈ। ਪਹਿਲਾਂ ਵੀ ਕੇਂਦਰੀ ਜੇਲ੍ਹ ਸੁਰਖੀਆਂ ਵਿੱਚ ਰਹੀ ਹੈ। ਹੁਣ ਸੁਰਖੀਆਂ ਵਿੱਚ ਰਹਿਣ ਦਾ ਕਾਰਨ ਹੈ ਕਿ ਇੱਥੇ ਇੱਕ ਕੈਦੀ ਤੋਂ ਕਾਰਤੂਸ ਬਰਾਮਦ ਹੋਏ ਨੇ, ਜਿਸ ਤੋਂ ਬਾਅਦ ਜੇਲ੍ਹ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਤੇ ਸਵਾਲੀਆ ਨਿਸ਼ਾਨ ਖੜੇ ਹੋ ਗਏ ਨੇ।
ਇਹ ਜਾਣਕਾਰੀ ਦਿੱਤੀ ਆ ਉੱਥੋਂ ਦੇ ਜੇਲ੍ਹ ਨਿਗਰਾਨ ਨੇ। ਅਸੀਂ ਤਲਾਸ਼ੀ ਮੁਹਿੰਮ ਚਲਾਈ, ਇਸ ਕੈਦੀ ਕੋਲੋਂ ਤਿੰਨ ਕਾਰਤੂਸ ਮਿਲ ਗਏ। ਇਕੱਲੇ ਕਾਰਤੂਸ ਨੇ ਕੀ ਕਰਨੇ ਸੀ? ਇਹਦਾ ਮਤਲਬ ਜੇ ਡੂੰਘਾਈ ਨਾਲ ਉੱਥੇ ਤਲਾਸ਼ੀ ਹੋਰ ਕੀਤੀ ਜਾਵੇ, ਹੋ ਸਕਦਾ ਕੋਈ ਹਥਿਆਰ ਵੀ ਹੋਵੇ। ਜਾਣਕਾਰੀ ਇਹ ਹੈ, ਇਸ ਵਿਅਕਤੀ ਤੋਂ ਪਹਿਲਾਂ ਮੋਬਾਈਲ ਫੋਨ ਵੀ ਮਿਲੇ ਸੀ। ਜੇਲ੍ਹ ਸੁਪਰਡੈਂਟ, ਤੁਹਾਡੇ ਜੇਲ੍ਹ ਦੇ ਵਿੱਚ ਕੁਝ ਤੁਹਾਡੇ ਕਰਮਚਾਰੀਆਂ ਦੇ ਵਿੱਚ ਕਿਤੇ ਨਾ ਕਿਤੇ ਕਥਿਤ ਰੂਪ ਦੇ ਵਿੱਚ ਕਾਲੀਆਂ ਭੇਡਾਂ ਨੇ, ਉਹਨਾਂ ਦੀ ਤਲਾਸ਼ ਕਰੋ।
ਜਿਹਦੇ ਕਰਕੇ ਸਾਰਾ ਕੁਝ ਜਾ ਰਿਹਾ। ਜਦੋਂ ਇੰਨਾ ਕੁਝ ਬੁਲਟ ਪ੍ਰੂਫ ਹੈ ਜੇਲ੍ਹਾਂ 'ਚ, ਤਾਂ ਉੱਥੇ ਫੋਨ ਕਿਵੇਂ ਚੱਲ ਜਾਂਦੇ ਨੇ? ਜਿਹੜੇ ਜੇਲ੍ਹਾਂ 'ਚੋਂ ਬਾਹਰ ਆਉਂਦੇ ਆ, ਉਹ ਕਹਿੰਦੇ ਆ ਜੀ ਦੱਸੋ ਚਾਹੀਦਾ ਕੀ ਹੈ,
ਜੀ।
ਉਹ ਚੀਜ਼ ਤੁਹਾਨੂੰ ਜੇਲ੍ਹ 'ਚੋਂ ਪੈਦਾ ਕਰ ਦਿੰਦੇ ਆ। ਇਹ ਕਈ ਡਿਊਟੀਆਂ ਦੀ ਥਾਂ ਦੇ ਉੱਤੇ ਜਿਹੜੀਆਂ ਸੁਪਰ ਡਿਊਟੀਆਂ ਕਰਦੇ ਆ ਨਾ, ਉਹਨਾਂ ਬਾਰੇ ਸੋਚਣਾ ਚਾਹੀਦਾ ਜੀ। ਬੋਗੀ ਜੀ।
ਜੀ, ਤੇ ਹੁਣ ਗੱਲ ਕਰਾਂਗੇ ਸੰਗਰੂਰ ਦੀ, ਜਿੱਥੇ ਬਹੁਮੰਤਵੀ ਇੰਡੋਰ ਸਟੇਡੀਅਮ ਬਣਾਉਣ ਦਾ ਐਲਾਨ ਕੀਤਾ ਗਿਆ ਹੈ। ਛੇਤੀ ਹੀ ਇਸ ਤੇ ਕੰਮ ਸ਼ੁਰੂ ਹੋ ਸਕਦਾ ਹੈ।
ਸਾਡੇ ਵਿੱਤ ਮੰਤਰੀ ਨੇ ਸੰਗਰੂਰ ਜ਼ਿਲ੍ਹੇ ਨਾਲ ਸੰਬੰਧਿਤ ਨੇ ਹਰਪਾਲ ਸਿੰਘ ਚੀਮਾ ਸਾਹਿਬ, ਉਹ ਕਹਿੰਦੇ ਇੱਕ ਬਹੁਮੰਤਵੀ ਹਾਲ ਬਣਾਇਆ ਜਾ ਰਿਹਾ ਹੈ, ਇੰਡੋਰ ਹਾਲ, ਜਿਹਦੇ ਉੱਤੇ ਸਾਢੇ ਸੱਤ ਕਰੋੜ ਰੁਪਇਆ ਖਰਚ ਆਵੇਗਾ ਔਰ ਬਹੁਤ ਜਲਦ ਸੰਗਰੂਰ ਦੇ ਵਿੱਚ ਇਹ ਬਹੁਮੰਤਵੀ ਹਾਲ ਹੈ ਜਿਹੜਾ ਉਹ ਲੋਕਾਂ ਨੂੰ ਸਮਰਪਿਤ ਕਰ ਦਿੱਤਾ ਜਾਵੇਗਾ। ਇਹਦੇ ਨਾਲ ਖੇਡਾਂ ਦੇ ਪੱਧਰ ਦੇ ਵਿੱਚ ਮੀਂਹ ਕਣੀ ਦੇ ਵਿੱਚ ਜਿਹੜੀਆਂ ਖੇਡਾਂ ਹੋ ਨਹੀਂ ਸਕਦੀਆਂ ਤੇ ਬੱਚੇ ਫਿਰ ਇੰਡੋਰ ਸਟੇਡੀਅਮ ਛੱਤ ਦੇ ਥੱਲੇ ਉੱਥੇ ਇਹਦਾ ਆਨੰਦ ਮਾਣ ਸਕਣਗੇ।
ਜੀ
ਆਪਣੇ ਵੀ ਬਹੁਮੰਤਵੀ ਜਿਹੜਾ ਇਹ ਹਾਲ ਹੈ, ਆਪਣੇ ਵੀ ਇੱਥੇ ਪੋਲੋ ਗਰਾਊਂਡ ਜਿੱਥੇ ਕੱਲ੍ਹ ਮੁੱਖ ਮੰਤਰੀ ਸਾਹਿਬ ਨੇ ਝੰਡਾ ਝੁਲਾਇਆ ਸੀ, ਉੱਥੇ ਬਣਿਆ ਹੋਇਆ ਹੈ।
ਜੀ।
ਉਹ ਮਿੰਨੀ ਇੱਕ ਕਿਸਮ ਦੇ ਨਾਲ ਸਟੇਡੀਅਮ ਟਾਈਪ ਬਣ ਜਾਂਦਾ ਹੈ। ਇਹ ਠੀਕ ਹੈ, ਉਹਦੀ ਸਮਰੱਥਾ ਓਪਨ ਜਿੰਨੀ ਨਹੀਂ ਹੁੰਦੀ, ਘੱਟ ਹੁੰਦੀ ਹੈ ਕੁਛ, ਪਰ ਫਿਰ ਵੀ ਇਹ ਉੱਥੇ ਸਾਢੇ ਸੱਤ ਕਰੋੜ ਦੀ ਲਾਗਤ ਨਾਲ ਵਿੱਤ ਮੰਤਰੀ ਸਾਹਿਬ ਬਣਵਾ ਰਹੇ ਨੇ।
ਜੀ, ਜੀ ਜੀ। ਤਾਂ ਇਹ ਸੀ ਅੱਜ ਦਾ ਇੱਕ ਮੇਰੀ ਵੀ ਸੁਣੋ। ਅੱਜ ਇਸ ਪ੍ਰੋਗਰਾਮ ਵਿੱਚ ਸਾਡੇ ਨਾਲ ਗੱਲਬਾਤ ਕਰਨ ਲਈ ਸਟੂਡੀਓ ਵਿੱਚ ਮੌਜੂਦ ਸੀ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਢਿੱਲੋਂ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਸ਼ੁਕਰੀਆ ਜੀ।
ਜੀ, ਅੱਜ ਦੇ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਵਿੱਚ ਇੰਨਾ ਹੀ। ਹੁਣ ਮੈਨੂੰ ਵਿਵੇਕ ਸ਼ਰਮਾ ਤੇ ਸਾਡੀ ਪੂਰੀ ਟੀਮ ਨੂੰ ਦਿਓ ਆਗਿਆ। ਧੰਨਵਾਦ।